ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ kirti kisan YouTube channel ਦੇ ਵਿੱਚ। ਅੱਜ ਕਿਸਾਨ ਭਰਾਵੋ ਆਪਾਂ ਗੱਲਬਾਤ ਕਰਾਂਗੇ ਪਿਆਜ਼ ਦੀ ਫਸਲ ਦੇ ਬਾਰੇ। ਸੋ ਜਿਹੜੇ ਕਿਸਾਨ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਕਿਸਾਨ ਭਰਾਵੋ, ਜਿਹੜੀ ਤੁਸੀਂ ਅੱਜ ਪਿਆਜ਼ ਦੀ ਫਸਲ ਦੇਖ ਰਹੇ ਹੋ, ਅਸੀਂ ਸਾਡੇ ਖੇਤ ਦੇ ਵਿੱਚ ਪਿਆਜ਼ ਤੇ ਲਸਣ ਦੋਨਾਂ ਦੀ ਖੇਤੀ ਕਰਦੇ ਹਾਂ। ਇਹਦੀ ਜੇ ਆਪਾਂ ਲਵਾਈ ਦੀ ਗੱਲ ਕਰੀਏ ਤਾਂ ਇਹ ਅੱਠ ਜਨਵਰੀ ਦੋ ਹਜ਼ਾਰ ਚੌਵੀ ਨੂੰ ਇਹਦੀ ਜਿਹੜੀ ਆਪਾਂ ਨੇ ਲਵਾਈ ਕੀਤੀ ਸੀ। ਜੇ ਆਪਾਂ ਗੱਲ ਕਰੀਏ ਬਿਜਾਈ ਸਮੇਂ ਪਾਉਣ ਵਾਲੀਆਂ ਖਾਦਾਂ ਦੀ, ਤਾਂ ਇੱਕ ਟਰਾਲੀ ਜਿਹੜੀ ਆਪਾਂ ਰੂੜੀ ਦੀ ਤੇ ਡੀਏਪੀ, ਪਟਾਸ ਤੇ ਜਿੰਕ ਜਦੋਂ ਆਪਾਂ ਇਹਨੂੰ ਪਾਣੀ ਲਾਉਂਦੇ ਹਾਂ ਉਦੋਂ ਹੀ ਦੇਣਾ ਹੁੰਦਾ ਹੈਗਾ। ਸਭ ਤੋਂ ਮਹੱਤਵਪੂਰਨ ਗੱਲ ਮੰਨੀਏ ਪਿਆਜ਼ ਦੇ ਵਿੱਚ ਤਾਂ ਪਟਾਸ, ਪਟਾਸ ਤੱਤ ਹੈ ਜਿਹੜਾ ਇਹ ਇਹਦੇ ਵਿੱਚ ਬਹੁਤ ਹੀ ਜ਼ਰੂਰੀ ਹੈ, ਤੁਸੀਂ ਵੇਖ ਸਕਦੇ ਹੋ। ਵੈਸੇ ਤਾਂ ਜੇ ਇਹਦੀ ਆਪਾਂ ਲਵਾਈ ਦੀ ਗੱਲ ਕਰੀਏ, ਆਪਾਂ ਦਸੰਬਰ 'ਚ ਵੀ ਲਾ ਸਕਦੇ ਹਾਂ। ਵੈਸੇ ਜਿਹੜਾ ਅਗੇਤਾ ਲੱਗਿਆ ਪਿਆਜ਼ ਹੈ ਉਹ ਥੋੜ੍ਹਾ ਜਿਹਾ ਇਹ 'ਚ ਨਿਸਰ ਜਾਂਦਾ, ਜਿਵੇਂ ਤੁਸੀਂ ਆਹ ਫੋਟੋ ਵਿੱਚ ਦੇਖ ਰਹੇ ਹੋ। ਕੋਈ ਕੋਈ ਪਿਆਜ਼ ਹੈ ਜਿਵੇਂ ਆਪਣੇ ਇਹ ਨਿਸਾਰੇ ਵੱਲ ਨੂੰ ਜ਼ਿਆਦਾ ਵੱਧ ਜਾਂਦਾ। ਜੇ ਤੁਸੀਂ ਜਨਵਰੀ ਦੇ ਵਿੱਚ ਲਾਵੋਗੇ ਲੋਹੜੀ ਦੇ ਗੇੜ, ਤਾਂ ਇਹ ਬਿਲਕੁਲ ਹੀ ਸਹੀ ਰਹੂਗਾ ਆਪਣਾ। ਜੇ ਉਸ ਤੋਂ ਬਾਅਦ ਆਪਾਂ ਇਹਦੀ ਗੱਲ ਕਰੀਏ ਪਹਿਲੀ ਕਿਸ਼ਤ ਯੂਰੀਏ ਦੀ, ਜਦੋਂ ਪਿਆਜ਼ ਪੂਰੀ ਤਰ੍ਹਾਂ ਚੱਲ ਪੈਂਦਾ ਹੈ, ਪੱਚੀ ਤੋਂ ਤੀਹ ਦਿਨਾਂ ਦਾ ਹੋ ਜਾਂਦਾ, ਉਦੋਂ ਆਪਾਂ ਨੂੰ ਪਹਿਲੀ ਕਿਸ਼ਤ ਹੈ ਜਿਹੜੀ ਯੂਰੀਏ ਦੇ ਦੇ ਦੇਣੀ ਹੈ। ਤੇ ਅਗਲੀ ਗੱਲ ਜੇ ਕਰੀਏ ਹੁਣ ਆਪਾਂ ਇਹਦੇ ਤੇ ਨਦੀਨਾਂ ਦੀ, ਨਦੀਨਾਂ ਵਾਸਤੇ ਕਿਸਾਨ ਭਰਾਵੋ ਇੱਕ ਤਾਂ ਗੋਲ ਦਵਾਈ ਆਉਂਦੀ ਹੈ, ਇੱਕ ਡੈਕਲ ਆਉਂਦੀ ਹੈ, ਉਹਦਾ ਵੀ ਇਸਤੇਮਾਲ ਆਪਾਂ ਇਹਦੇ ਉੱਤੇ ਕਰ ਸਕਦੇ ਹਾਂ। ਅਗਲੀ ਗੱਲ ਆਉਂਦੀ ਹੈ ਥ੍ਰਿਪਸ ਦੀ, ਜਿਹੜੇ ਆਪਾਂ ਕਹਿੰਦੇ ਆ ਚਾਹੇ ਪਿਆਜ਼ ਆ ਚਾਹੇ ਲਸਣ ਹੈ, ਉਹਦੀਆਂ ਭੂਕਾਂ ਜਿਹੀਆਂ ਜਿਹੜੀਆਂ ਮੱਚ ਜਾਂਦੀਆਂ ਨੇ ਉੱਪਰੋਂ, ਇਸ ਤਰ੍ਹਾਂ ਹੋ ਜਾਂਦੀਆਂ ਨੇਗੀਆਂ। ਉਹਦੇ ਵਾਸਤੇ ਆਪਾਂ ਜੰਪ ਦਵਾਈ ਜਾਂ ਡੈਲੀਗੇਟ ਦਵਾਈ ਉਹਦਾ ਇਸਤੇਮਾਲ ਕਰ ਸਕਦੇ ਹਾਂ। ਜੇ ਤੁਹਾਨੂੰ ਖੇਤ ਦੇ ਵਿੱਚ ਉੱਲੀ ਨਜ਼ਰ ਆਉਂਦੀ ਹੈ ਤਾਂ ਉਹਦੇ ਵਾਸਤੇ ਐਜੋਕਸੀਸਟੋਬਿਨ, ਐਮਿਸਟਾਰ, ਫੋਲੀਕੇਅਰ, ਚਨੇ ਪਲੱਸ ਅਤੇ ਐਮ ਪੰਤਾਲੀ ਆਪਾਂ ਉਹਦਾ ਵੀ ਪ੍ਰਯੋਗ ਕਰ ਸਕਦੇ ਹਾਂਗੇ। ਅਗਲੀ ਗੱਲ ਕਿਸਾਨ ਭਰਾਵੋ ਇਹਦੇ ਵਿੱਚ ਆ ਜਾਂਦੀ ਹੈ ਵੀ ਆਪਾਂ ਇਹਦੀ ਪਟਾਈ ਕਦੋਂ ਕਰਨੀ ਹੈ। ਕਿਸਾਨ ਭਰਾਵੋ, ਜਿੰਨਾ ਚਿਰ ਜਿਹੜਾ ਆਪਣਾ ਪਿਆਜ਼ ਹੈ ਇਹ ਆਪਦੀ ਭੂਕ ਹੈ ਜਿਹੜੀ ਉਹ ਖਾਂਦਾ ਨਹੀਂ, ਭੂਕਾਂ ਜਾਂ ਡਿੱਗ ਜਾਣ, ਇਸ ਤਰ੍ਹਾਂ ਹੋ ਜਾਣ, ਆਹ ਦੇਖੋ ਫੋਟੋ ਦੇ ਵਿੱਚ ਇਸ ਤਰ੍ਹਾਂ ਹੋ ਜਾਣਾ, ਤਾਂ ਇਹਦਾ ਜਿੰਨਾ ਹਰਾ ਮਾਦਾ ਇਹਦਾ ਖੁਰਾਕ ਹੈ ਉਹ ਸਾਰੀ ਪਿਆਜ਼ ਦੇ ਵਿੱਚ ਚਲੀ ਜਾਂਦੀ ਹੈ ਤੇ ਇੱਕ ਟੈਟ ਵੀ ਰਹਿੰਦਾ ਇਹ ਪਿਆਜ਼ ਜਦ ਇਹ ਪੂਰਾ ਪੱਕ ਕੇ ਤਿਆਰ ਹੁੰਦਾ ਹੈ। ਜੇ ਆਪਾਂ ਹਰੀ ਭੂਕ ਨੂੰ ਉਹਨੂੰ ਕੱਟ ਦਿੰਦੇ ਆਂਗੇ, ਪੱਟ ਲੈਂਦੇ ਹਾਂ, ਤਾਂ ਇਹ ਆਪਣਾ ਪਿਆਜ਼ ਹੈ ਜਿਹੜਾ ਖਰਾਬ ਹੋਣ ਦਾ ਖਤਰਾ ਰਹਿੰਦਾ ਤੇ ਪਿਆਜ਼ ਹੈ ਜਿਹੜਾ ਪਲਾਈ ਫੜ ਜਾਂਦਾ ਹੈਗਾ। ਇਸ ਕਰਕੇ ਆਪਾਂ ਅੱਜ ਬਾਈ ਮਈ ਦੋ ਹਜ਼ਾਰ ਚੌਵੀ ਨੂੰ ਇਹਦੀ ਜਿਹੜੀ ਹਾਰਵੈਸਟਿੰਗ ਕਰ ਰਹੇ ਹਾਂਗੇ। ਤੇ ਹੁਣ ਤੁਸੀਂ ਦੇਖ ਸਕਦੇ ਹੋ ਭੂਕਾਂ ਬਿਲਕੁਲ ਡੀਪੀਆਂ ਤੇ ਨੀਚੇ ਆਪਣਾ ਜਿਹੜਾ ਪਿਆਜ਼ ਹੈ ਉਹ ਇਸ ਵਾਰ ਜਿਹੜਾ ਸਾਈਜ਼ ਹੈ ਉਹ ਵੀ ਬਹੁਤ ਜਿਹੜਾ ਵਧੀਆ ਬਣਿਆ ਗਿਆ। ਪਰ ਇੱਕ ਗੱਲ ਦਾ ਖਿਆਲ ਰੱਖਿਓ, ਪਿਆਜ਼ ਉਨੀ ਪੱਟਿਓ, ਉਹਨੂੰ ਛਾਂ 'ਚ ਰੱਖੋ।
ਜਾਂ ਤੁਸੀਂ ਭੂਕਾਂ ਕੱਟਤੀਆਂ ਤੇ ਨਾਲ ਦੀ ਨਾਲ ਆਪਣਾ ਕੋਈ ਦਰਖਤ ਹੁੰਦਾ ਜਾਂ ਪੱਲੀ, ਉਹਨੂੰ ਢੱਕ ਕੇ ਰੱਖਣਾ, ਧੁੱਪ ਦੇ ਵਿੱਚ ਬਿਲਕੁਲ ਨਹੀਂ ਰੱਖਣਾ ਹੈਗਾ, ਕਿਉਂਕਿ ਆਪਣਾ ਪਿਆਜ਼ ਜਿਹੜਾ ਖਰਾਬ ਨਾ ਹੋਵੇ। ਹੁਣ ਤੁਹਾਨੂੰ ਆਪਾਂ ਦਿਖਾਉਂਦੇ ਆ ਆਪਣਾ ਜਿੱਥੇ ਪੱਟ ਕੇ ਆਪਾਂ ਨੇ ਢੇਰ ਲਾਇਆ, ਉਹਦਾ ਆਪਾਂ ਤੁਹਾਨੂੰ ਸਾਈਜ਼ ਦਿਖਾਉਂਦੇ ਆਂਗੇ ਚੱਲ ਕੇ। ਤੁਸੀਂ ਵੇਖ ਸਕਦੇ ਹੋ ਭੰਡਾਰਨ ਜਿਹੜਾ ਆਪਾਂ ਬਿਲਕੁਲ ਛਾਂ ਡੇਕ ਦੇ ਥੱਲੇ ਕੀਤਾ ਹੋਇਆ। ਕਿਸਾਨ ਭਰਾਵੋ, ਜਿਹੜੇ ਕਿਸਾਨ ਭਰਾ ਚੈਨਲ ਨੂੰ ਬਹੁਤ ਸਾਰਾ ਪਿਆਰ ਕਰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਆਇਆ।